ਮਹਾਰਾਗੁਰ ਆਮਦਾਸੀ ਕਿਰਪਾ ਸਤਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾ ਸੇਵਾ ਲੈ ਰਹੇ ਜੀ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਆਪ ਵੀ ਵੇਖੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜਿਆ ਜੀ Thank you. ਇਸ ਵਾਰ ਸਾਡੇ ਬਹੁਤ ਹੁੰਦੀ ਆ ਇਹ ਮਾਨਨ ਸਿੰਘਾਂ ਚ ਬਣਾ ਲਾਈ ਦੀ ਇਹਨਾਂ ਦੇ ਨਾਂ ਦੇ ਚਾਂਸ ਕਰਦੇ ਹੋ ਨਾ ਦੇ ਚਾਹੇ ਜੀ ਆਪਣਾ ਨਾਮ ਦੱਸ ਕੇ ਅੱਜ ਜਿਹੜੀ ਸੇਵਾ ਕਰ ਰਹੇ ਜੀ ਇਹ ਦਾਸ ਪ੍ਰਭਲਿੰਗ ਸਿੰਘ ਜੀ ਤੇ ਮਹਾਰਾਜ ਗੁਰ RAMਦਾਸ ਜੀ ਕਿਰਪਾ ਸਦਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾਜ ਸੇਵਾ ਲੈ ਰਹੇ ਜੀ ਸਰਦਾਰ ਸੁਨੀਦਰਪਾਲ ਸਿੰਘ ਜੀ ਜਿਹੜੀ ਸੇਵਾ ਨਿਭਾ ਰਹੇ ਨੇ ਜੀ ਇਹ ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ ਕਿੰਨੇ ਤਰ੍ਹਾਂ ਦੇ ਫਲਾਵਰ ਲਗਾਏ ਗਏ ਨੇ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਇਹ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਤੇ ਇਹਦੇ ਵਾਸਤੇ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜਿਆ ਜੀ ਅੱਜ ਜਿਹੜੀ ਫੁੱਲਾਂ ਦੀ ਸੇਵਾ ਸਚਕੰਡ ਸਿਟੀ ਹਰਮੰਦਰ ਸਾਹਿਬ ਅੱਦੇ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਜਿਹੜੀ ਕਾਲ ਤੱਕ ਸਾਬ ਵਿਖੇ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਤਨਤਨ ਸ੍ਰੀ ਗੁਰੂ ਗਨਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ ਛਵੀ ਤਰੀਕੂ ਹੈ ਤੇ ਉਸ ਸਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ तकरीबन 40 50 ਕਿਸਮ ਦੇ ਫੁੱਲ ਹਨ 35 40 ਟਨ ਚਾਰ ਪੰਜ ਤਰ੍ਹਾਂ ਦੇ ਵਿੱਚ ਸੇਵਾ ਕਰਕੇ ਲਿਆਂਦੇ ਗਏ ਤੇ ਜਿਹਦੇ ਵਿੱਚ ਉਹ ਤਿੰਨ ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰਦਾਂ ਤੱਕ ਫੁੱਲ ਕੋ ਮਲਾਣਾ ਜਾਣ ਉਨਾ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਵੇ ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸੇਵਕ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰਨ ਸਮਰੱਥ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਣ ਸੇਵਾ ਲੈਂਦੇ ਰਹੇ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਇਸ ਸੰਪੂਰਨਤਾ ਹੋ ਜਾਏਗੀ ਜੀ